ਸਾਡੇ ਕੋਲ ਸਰਦਾਰ ਪ੍ਰੋਫੈਸਰ ਜਗਤਾਰ ਸਿੰਘ ਜੀ ਆਏ ਨੇ, ਪੁੱਤਰ ਸਰਦਾਰ ਸੁਖਦੇਵ ਸਿੰਘ ਪੱਖੋਕੇ। ਇਹਨਾਂ ਦਾ ਅਕੈਡਮੀ ਨੂੰ ਬੜਾ ਅਣਮੁੱਲਾ ਯੋਗਦਾਨ ਆ ਤੇ ਮੈਂ ਜਦੋਂ ਵੀ ਕੋਈ ਦੁੱਖ ਤਕਲੀਫ ਅਕੈਡਮੀ ਦੀ ਆਉਂਦੀ ਆ ਤੇ ਮੈਂ ਇਹਨਾਂ ਨਾਲ ਇੱਕ ਵੱਡੇ ਭਰਾ ਹੋਣ ਦੇ ਨਾਤੇ ਸ਼ੇਅਰ ਮੈਂ ਇਹਨਾਂ ਤੱਕ ਪਹੁੰਚਾਉਣਾ ਤੇ ਇਹ ਸਾਰੇ ਰਲ ਮਿਲ ਕੇ ਅਸੀਂ ਦੂਰ ਕਰਦੇ ਆ। ਪਿਛਲੀ ਵਾਰ ਆਪਾਂ ਨੂੰ ਜਿੰਮ ਦੀ ਪ੍ਰੋਬਲਮ ਆਈ ਆ ਤੇ ਉਹ ਜਿਹੜੀ ਜਿੰਮ ਦੀ ਲੜਕੀਆਂ ਵਾਸਤੇ, ਉਹ ਇਹਨਾਂ ਦੇ ਉੱਦਮ ਸਦਕਾ ਜਾਂ ਹੋਰ ਵੀ ਕਈ ਪ੍ਰੋਬਲਮ ਆਈਆਂ, ਮੈਂ ਦੱਸਿਆ ਤੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਜਾਂ ਅਸੀਂ ਕੀਤੀ ਆ। ਸੋ ਅੱਜ ਇਸ ਪਰਿਵਾਰ ਨੇ ਸਮੁੱਚੇ ਨੇ, ਬਾਈ ਜਗਤਾਰ ਸਿੰਘ ਜੀ ਪ੍ਰੋਫੈਸਰ ਸਾਹਿਬ, ਇਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਖੁਸ਼ੀਨਾਮੇ ਕੇਲਿਆਂ ਦੀ ਜਿਹੜੀ ਰਿਫਰੈਸ਼ਮੈਂਟ ਆਈ ਆ। ਅਕਸਰ ਹੀ ਅਸੀਂ ਕਈ ਵਾਰੀ ਜਦੋਂ ਸਵੇਰ ਵੇਲੇ ਜਿੰਮ ਦੇ ਵਿੱਚ, ਕਿਉਂਕਿ ਜਿੰਮ ਦਾ ਜੁੰਮਾ ਵੀ ਬਾਈ ਕੋਲ ਆ ਲੜਕਿਆਂ ਵਾਲੀ ਦਾ, ਉੱਥੋਂ ਦੀ ਸਾਰੀ ਜਿੰਨੀ ਮੇਨਟੇਨ ਕਰਨੀ ਆ, ਉਹਦਾ ਪੂਰਾ ਪ੍ਰਬੰਧ ਕਰਨਾ, ਦੇਖ ਰੇਖ ਕਰਨੀ ਆ ਤੇ ਬਾਈ ਜੀਆਂ ਕੋਲ ਆ। ਕਾਫੀ ਇਹਨਾਂ ਦਾ ਸਪੋਰਟਸ ਨਾਲ, ਖਿਡਾਰੀਆਂ ਨਾਲ ਲਗਾਅ ਗਾ। ਸੋ ਮੈਂ ਇਸ ਪਰਿਵਾਰ ਦਾ, ਬਾਈ ਜਗਤਾਰ ਸਿੰਘ ਜੀ ਦਾ, ਸਰਦਾਰ ਸੁਖਦੇਵ ਸਿੰਘ ਜੀ ਪੱਖੋਕੇ ਦਾ, ਸਮੁੱਚੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਬੱਚਿਆਂ ਵਾਸਤੇ ਭੇਜੀ ਆ। ਸੋ ਮੈਂ ਆਸ ਉਮੀਦ ਕਰਦਾ, ਕਿਉਂਕਿ ਸੰਗਤ ਵੱਲੋਂ ਜਾਂ ਭਰਾਵਾਂ ਵੱਲੋਂ, ਪਿਆਰ ਕਰਨ ਵਾਲਿਆਂ ਵਾਂਗੂ ਆਈ ਹੋਈ ਸੇਵਾ ਦਾ ਆਪਾਂ ਆਪਣੀ ਮਿਹਨਤ ਦੇ ਬਲਬੂਤੇ ਤੇ ਮੁੱਲ ਮੋੜਨ ਦੀ ਕੋਸ਼ਿਸ਼ ਕਰਾਂਗੇ। ਦੁਬਾਰਾ ਫੇਰ ਸਮੁੱਚੀ ਅਕੈਡਮੀ ਵੱਲੋਂ, ਸਾਰਿਆਂ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ, ਬੱਚਿਆਂ ਵੱਲੋਂ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you ਜੀ, ਮਿਹਰਬਾਨੀ, ਰੱਬ ਰਾਖਾ।
ਮੈਨੂੰ ਪਾਲਿਆ, ਬੇਬੇ ਬਾਪੂ ਨੂੰ ਹਸਾਉਣ ਜੋਗਾ ਹੋ ਜਾਵਾਂ, ਬੇਬੇ ਬਾਪੂ ਨੂੰ ਹਸਾਉਣ ਜੋਗਾ ਹੋ ਜਾਵਾਂ।